ਜਿਹੜਾ ਲੀਡਰ ਕਿਸੇ ਟਾਈਮ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਚੰਗਾ ਕਹਿੰਦਾ ਜੀ ਇਹ ਪੰਜਾਬ ਖਾਤਰ ਬੋਲਦੇ ਨੇ, ਸਿੱਖਾਂ ਖਾਤਰ ਬੋਲਦੇ ਨੇ, ਉਹ ਤਾਂ ਹੁਣ ਵਿਰੁੱਧ ਆ ਕੇ ਖੜ ਗਿਆ ਸੁਖਪਾਲ ਸਿੰਘ ਖਹਿਰਾ।
ਪਾਲ ਸਿੰਘ ਖਹਿਰਾ ਦਾ ਤੁਸੀਂ ਪਿਛੋਕੜ ਦੇਖੋ, ਉਹ ਕਿੰਨੀ ਪਾਰਟੀਆਂ ਬਦਲ ਗਏ ਨੇ।
ਹੂੰ ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਾਰਟੀ ਤਾਂ ਨਹੀਂ ਬਦਲੀ।
ਹੂੰ ਪਰ ਲੋਕ ਪਸੰਦ ਨਹੀਂ ਕਰਦੇ ਪੰਜਾਬੀ।
ਜੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇੱਥੇ, ਐਡ ਔਨ ਕਰਨਾ ਚਾਹੁੰਦਾ, ਸਾਡੀ ਪਾਰਟੀ ਦੇ ਵਿੱਚ ਵੱਡੇ ਲੀਡਰ ਨੇ, ਇੱਕ ਮੈਂ ਨਾਮ ਲੈਣਾ ਚਾਹਾਂਗਾ ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ।
ਹੂੰ ਹੂੰ
ਆਪਸ ਦੇ ਵਿੱਚ ਚਲੋ ਕੋਈ ਗੱਲ ਹੋ ਜਾਂਦੀ ਹੈ ਪਾਰਟੀ ਦੇ ਵਿੱਚ, ਉਹਨਾਂ ਨੇ ਆਪਦੀ ਅਲੱਗ ਖੇਤਰ ਪਾਰਟੀ ਬਣਾ ਕੇ ਆਪਦਾ ਸੰਘਰਸ਼ ਜਿਹੜਾ ਖਾਲਿਸਤਾਨ ਦਾ ਜਾਰੀ ਰੱਖਿਆ।
ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਨੇ ਪਾਰਟੀਆਂ ਵਿੱਚ ਉਹ ਚੁਣੀਆਂ ਜਿਨ੍ਹਾਂ ਨੇ ਦਰਬਾਰ ਸਾਹਿਬ 'ਤੇ ਅਟੈਕ ਕੀਤਾ। ਪਾਰਟੀਆਂ ਦੇ ਵਿੱਚ ਉਹਨਾਂ ਦੇ ਵਿੱਚ ਗਏ ਨੇ ਉਹ ਜਿਨ੍ਹਾਂ ਨੇ ਪੰਜਾਬ ਦੇ ਹਿੱਤ ਦੇ ਲਈ ਕੋਈ ਕੰਮ ਹੀ ਨਹੀਂ ਕੀਤਾ।
ਹੂੰ
ਅੱਜ ਉਹ ਕਿਹੜੀ ਗੱਲ ਦਾ ਦਾਅਵਾ ਕਰਦੇ ਨੇ ਵੀ ਅਸੀਂ ਪੰਥਕ ਹਾਂ?
ਹੂੰ
ਪੰਥਕ ਹੋਣ ਦਾ ਦਾਅਵਾ ਉਹ ਕਰੇ ਜਿਨ੍ਹਾਂ ਨੇ ਵੱਡਾ ਸੰਘਰਸ਼ ਕਰਕੇ ਇੱਕ ਸਟੈਂਡ 'ਤੇ ਖੜ੍ਹ ਕੇ ਚਾਹੇ ਜੇਲ੍ਹਾਂ ਦੇਖ ਲਈਆਂ ਹੋਣ, ਚਾਹੇ ਆਪ ਦੇ ਉੱਤੇ ਪਰਚੇ ਪਵਾ ਲਏ ਹੋਣ, ਚਾਹੇ ਆਪਣੇ ਦੋ ਵੋਟਾਂ ਪੈਣ, ਚਾਹੇ ਲੱਖ ਵੋਟ ਪੈ ਜੇ, ਸਟੈਂਡ ਇੱਕੋ ਹੈ। ਉਹ ਦਾਅਵਾ ਠੋਕ ਸਕਦਾ ਹੈ ਵੀ ਅਸੀਂ ਪੰਥਕ ਹਾਂ। ਪੰਥਕ ਹੋਣ ਦਾ ਦਾਅਵਾ ਉਹ ਕਦੇ ਨਹੀਂ ਠੋਕ ਸਕਦਾ ਵੀ ਜਿਨ੍ਹਾਂ ਨੇ ਆਪਦੀ ਨਿੱਜੀ ਸਵਾਰਥ ਖਾਤਰ ਵੱਖ-ਵੱਖ ਪਾਰਟੀਆਂ ਦਾ ਸਵਾਦ ਚੱਕਿਆ ਹੋਇਆ। ਆਮ ਪਾਰਟੀ 'ਚ ਵੀ ਆਏ ਸੀ ਉਹ, ਉਹ ਚਾਹੁੰਦੇ ਸੀ ਵੀ ਭਲਾ ਹੋਵੇ, ਪਰ ਭਲਾ ਤਾਂ ਨਹੀਂ ਹੋਇਆ।
ਇਹ ਪੰਥਕ ਤਾਂ ਫਿਰ ਇਕਬਾਲ ਸਿੰਘ ਝੁੰਦਾ ਹੁਣ ਵੀ ਪੰਥਕ ਪਾਰਟੀ ਚੋਂ ਹੀ ਨੇ, ਉਹ ਵੀ ਤਾਂ ਫਿਰ ਪੰਥਕ ਪਾਰਟੀ ਹੈ ਦੇ ਬਰਾਬਰ ਖੜੇ।
ਪਰ ਜਿਨ੍ਹਾਂ ਨੇ ਬੇਅਦਬੀਆਂ ਕਰਾਤੀਆਂ ਉਹ ਪੰਥਕ ਕਿੱਥੋਂ ਰਹਿ ਗਏ?
ਇਹ ਬੇਅਦਬੀਆਂ ਤਾਂ ਕਹਿਣਾ, ਪਰ ਜਦਨ ਕਲੀਅਰ ਹੁੰਦਾ ਹੈ, ਇਹ ਐਲੀਗੇਸ਼ਨ ਨੇ, ਬੇਅਦਬੀਆਂ ਵਾਲੇ ਐਲੀਗੇਸ਼ਨ ਨੇ ਅਕਾਲੀ ਦਲ ਤੇ ਜੋ 2015 ਤੋਂ ਚੱਲਦੇ ਆ ਰਹੇ ਨੇ, ਹਜੇ ਕਲੀਅਰ ਨਹੀਂ ਹੋਇਆ।
ਉਹਨਾਂ ਦੇ ਮੈਂ ਤੁਹਾਨੂੰ ਅੱਜ ਮੈਂ ਕਲੀਅਰ ਹੋਣ ਦਾ ਦਾਅਵਾ ਤਾਂ ਕਰਦਾ, ਸੁਮੇਧ ਸੈਣੀ DGP ਸੀ, ਗੋਲੀਆਂ ਚੱਲੀਆਂ, ਸੁਮੇਧ ਸੈਣੀ ਦਾ ਪਿਛੋਕੜ ਕੀ ਸੀ?
ਹੂੰ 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 ਹੂੰ
ਸੁਮੇਧ ਸੈਣੀ ਨੇ ਹੁਣ ਤੱਕ ਸਾਡੇ ਬੱਚਿਆਂ ਨਾਲ ਕੀ ਕੀਤਾ ਹੈ?
ਹੂੰ
ਉਹਨੂੰ DGP ਲਾਇਆ ਕਿਹਨੇ ਆ?
ਹੂੰ
ਪੋਸ਼ਾਕ ਕਿਹਨੇ ਦਿੱਤੀ?
ਹੂੰ ਹੂੰ
ਮਾਫੀਆਂ ਕਿਹਨੇ ਮੰਗਾਈਆਂ? ਜਥੇਦਾਰਾਂ ਨੂੰ ਮੀਟਿੰਗਾਂ ਕਿਹਨੇ ਸੱਦੀਆਂ?
ਹੂੰ
ਇਹ ਤੋਂ ਵੱਡੇ ਹੋਰ ਦੋਸ਼ੀ ਹੋਰ ਕੌਣ ਹੋਣਗੇ?
ਨਹੀਂ ਜਸਪਾਲ ਜੀ, ਇਹ ਗੱਲ ਅਲੱਗ ਮੈਟਰ ਹੈ। ਹੁਣ ਜੇ ਅਸੀਂ ਫਿਰ ਇੱਕ ਗੱਲ ਅਸੀਂ ਕੁਐਸਚਨ ਕਰ ਦਿੰਦੇ ਹਾਂ ਵੀ ਜੀ ਮਾਨ ਸਾਹਿਬ ਤਾਂ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ ਉਹਦੇ ਸਾਡੂ ਸੀ, ਇਹਦੇ ਵਿੱਚ ਇਹਨਾਂ ਦਾ ਕੀ ਲੇਗਾ ਦੇਗਾ?
ਪਰਿਵਾਰਵਾਦ ਨੂੰ ਉਹਨਾਂ ਨੇ ਅੱਗੇ ਨਹੀਂ ਨਾ ਰੱਖਿਆ ਜੀ।
ਹੈ ਤਾਂ ਸੀ ਨਾ, ਹੁਣ ਉਹ ਬੀਜੇਪੀ 'ਚ ਨੇ।
ਪੰਥਕ ਸੋਚ ਉਹਨਾਂ ਨੇ ਆਪਦੇ ਤਾਂ ਰਿਸ਼ਤੇ ਵੀ ਤਾਰ ਤਾਰ ਕਰ ਲਏ।
ਹੂੰ
ਉਹਨਾਂ ਨੇ ਸਾਡੂ ਨੂੰ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਬੁਲਾਇਆ ਨਹੀਂ ਅੱਜ ਤੱਕ। ਕੈਪਟਨ ਅਮਰਿੰਦਰ ਸਿੰਘ ਦੇ
ਕੀ ਉਹਨਾਂ ਦੀ ਪੋਤੀ ਦੇ ਵਿਆਹ ਤੇ ਗਏ ਨਹੀਂ?
ਪਰਿਵਾਰਾਂ ਦੀ ਜਿਹੜੀ ਸਾਂਝ ਆ, ਉਹਨਾਂ ਨੇ ਉਹ ਵੀ ਮਤਲਬ ਪਿੱਛੇ ਹਟਾਈ ਆ।
ਕਿ ਤੁਸੀਂ ਕਿਹਾ ਵੀ ਕਿੰਨੇ ਸਾਲ ਹੋ ਗਏ ਬੁਲਾਇਆ ਨਹੀਂ, ਕੀ ਸਿਮਰਨਜੀਤ ਸਿੰਘ ਮਾਨ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਪੋਤੀ ਦੇ ਵਿਆਹ ਤੇ ਗਏ ਨਹੀਂ?
ਬਿਲਕੁਲ। ਇੱਕ ਜਿਹੜਾ ਪਰਿਵਾਰ ਦਾ ਖਾਸ ਵਿਆਹ ਹੁੰਦਾ ਏ, ਉਹਦੇ 'ਤੇ ਆਪਾਂ ਜੇ ਦੁਸ਼ਮਣ ਦਾ ਵੀ ਹੋਵੇ ਨਾ, ਆਪਾਂ ਮੂੰਹ ਮੁਲਾਜ਼ਾ ਪਿੰਡ ਦੇ ਵਿੱਚ ਰੱਖਦੇ ਹੁੰਦੇ ਹਾਂ।
ਹੂੰ ਹੂੰ
ਤਾਂ ਜਦੋਂ ਪਰ ਕਿਸੇ ਦੇ ਆਪਣੇ ਬੱਚੇ ਦਾ ਵਿਆਹ ਹੁੰਦਾ ਨਾ, ਉਹ ਚਲੋ ਉਦੋਂ ਵੀ ਸ਼ਗਨ ਦੇਣ ਚਲੇ ਜਾਂਦੇ ਆ। ਹਾਂ, ਮੈਂ ਉਦੋਂ ਮੰਨਾਂਗਾ ਵੀ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉੱਥੇ ਜਾ ਕੇ ਆਪਦੀ ਖਾਲਿਸਤਾਨ ਦੀ ਧਿਰ ਨੂੰ ਜਾਂ ਖਾਲਿਸਤਾਨ ਦੀ ਗੱਲ ਨੂੰ, ਪੰਜਾਬ ਪੱਖੀ ਗੱਲ ਨੂੰ ਜਿਹੜਾ ਮਤਲਬ ਉਹਨਾਂ ਨੂੰ ਤਾਰ-ਤਾਰ ਕੀਤਾ ਹੋਵੇ ਜਾਂ ਉਸ ਗੱਲ ਤੋਂ ਪਿੱਛੇ ਹਟ ਗਏ ਹੋਣ।
ਹੂੰ ਹੂੰ ਲੱਗਦਾ ਇੱਦਾਂ ਖਾਲਿਸਤਾਨ ਮਿਲ ਜੂ ਜਿਵੇਂ ਏਜੰਡਾ ਚੱਲਦਾ?
ਖਾਲਿਸਤਾਨ, ਹੁਣ ਤੁਸੀਂ ਖਾਲਸੇ ਦਾ ਜਿਹੜਾ ਬੋਲਬਾਲਾ ਹੈ, ਤੁਸੀਂ ਬਾਹਰਲੀਆਂ ਕੰਟਰੀਆਂ 'ਚ ਦੇਖੋ ਕਿੰਨਾ ਬੋਲਬਾਲਾ ਹੋ ਰਿਹਾ। ਅੱਜ ਕਿੱਥੇ ਖਾਲਿਸਤਾਨ ਦੀ ਗੱਲ ਕਰਨ 'ਤੇ ਪਰਚੇ ਪੈਂਦੇ ਸੀ, ਅੱਜ UNO 'ਤੇ ਜਾ ਕੇ ਅਸੀਂ ਆਪ ਮਤਲਬ ਉੱਥੇ ਜਾ ਕੇ ਵੋਟਾਂ ਦੀ ਰਜਿਸਟ੍ਰੇਸ਼ਨ ਕਰਾਉਂਦੇ ਹਾਂ ਵੀ ਇਹ ਸਾਨੂੰ ਖਾਲਿਸਤਾਨ ਚਾਹੀਦਾ, ਸਾਨੂੰ ਅਲੱਗ ਰਾਜ ਚਾਹੀਦਾ ਹੈ। ਜਿਹੜਾ ਰਾਜ ਨਹਿਰੂ ਵਰਗੇ ਨੇ ਸਾਥੋਂ ਖੋਹ ਲਿਆ ਮਾਸਟਰ ਤਾਰਾ ਸਿੰਘ ਦੀਆਂ ਗੱਦਾਰੀਆਂ ਕਰਕੇ, ਚਾਹੇ ਉਹਨਾਂ ਦੀ ਨਾਮ ਸਮਝੀ ਕਰਕੇ ਹੋਵੇ, ਚਾਹੇ ਉਹਨਾਂ ਦੀ ਗੱਦਾਰੀਆਂ ਸਮਝ ਲੈਣ ਵੀ ਉਹਨਾਂ ਦਾ ਬਿਜ਼ਨਸ ਸੀ ਇੱਥੇ ਕਲਕੱਤਾ ਦੇ ਵਿੱਚ, ਚਾਹੇ ਹੋਰ ਸਟੇਟਾਂ ਦੇ ਵਿੱਚ, ਉਹਨਾਂ ਨੇ ਸਾਡੇ ਨਾਲ ਆਹ ਧਰੋਹ ਕਮਾ ਲਿਆ। ਅੱਜ ਖਾਲਸੇ ਦੀ ਗੱਲ ਕਿਹੜੀ ਇਹੋ ਜਿਹੀ ਕੰਟਰੀ ਹੈ ਜਿੱਥੇ ਨਹੀਂ ਹੋ ਰਹੀ? ਕਿਹਨਾਂ ਬਦੌਲਤ ਹੋ ਰਹੀ ਆ? ਜੇ 72 ਕੇਸ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਪਿੰਡੇ 'ਤੇ ਹੰਢਾਏ ਆ, ਦੇਸ਼ ਧਰੋਹ ਦੇ ਪਵਾਏ, 8-8 ਸਾਲ 5-5 ਸਾਲ ਜਿਹੜੀਆਂ ਜੇਲ੍ਹਾਂ ਕੱਟੀਆਂ, ਤਾਂ ਜਾ ਕੇ ਅੱਜ ਸਾਨੂੰ ਇੱਥੇ ਜਿਹੜੇ ਨੌਜਵਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ, ਉਹ ਪੰਜਾਬ ਦਾ ਦਰਦ ਰੱਖ ਕੇ ਤਾਂ ਇੱਥੇ ਪੰਜਾਬ ਦੀ ਧਰਤੀ 'ਤੇ ਆਏ ਨੇ ਦੁਬਈ ਤੋਂ।
ਨਹੀਂ, ਫਿਰ ਉਹ ਤੁਹਾਡੀ ਪਾਰਟੀ ਤੋਂ ਤਾਂ ਲੜ ਨਹੀਂ ਰਹੇ ਨਾ, ਫਿਰ ਉਹ ਤਾਂ ਆਜ਼ਾਦ ਲੜ ਰਹੇ ਨੇ। ਏਜੰਡਾ ਫਿਰ ਅਲੱਗ ਹੋ ਗਿਆ ਨਾ ਤੋਂ, ਕਿਉਂਕਿ ਪਾਰਟੀ ਦਾ ਏਜੰਡਾ ਤੇ ਇੰਡੀਵਿਜੂਅਲ ਏਜੰਡਾ ਉਹ ਅਲੱਗ ਹੁੰਦਾ। ਕਿਉਂਕਿ ਜੇ ਪਾਰਟੀ ਤੋਂ ਲੜਦੇ ਤਾਂ ਤੁਸੀਂ ਕਹਿ ਸਕਦੇ ਸੀ ਵੀ ਅੰਮ੍ਰਿਤਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਲੜ ਰਹੇ ਨੇ, ਤਾਂ ਅਲੱਗ ਲੜ ਰਹੇ ਨੇ।
ਇੱਕ ਕਹਾਵਤ ਹੈ, ਜਦੋਂ ਆਪਾਂ ਨੂੰ ਪਿੱਛੇ ਮਾਰ ਪੈਂਦੀ ਹੈ ਨਾ, ਆਪਾਂ ਸੂਝਵਾਨ ਹੋ ਜਾਂਦੇ ਹਾਂ ਵੀ ਅੱਗੇ ਕਿਵੇਂ ਤੁਰਨਾ ਹੈ।
ਹੂੰ
ਬੀਬੀ ਖਾਲੜਾ ਦੇ ਸਮੇਂ ਅਕਾਲੀ ਦਲ ਨੇ ਆਪਦਾ ਕੈਂਡੀਡੇਟ ਖੜ੍ਹਾਇਆ, ਸਾਡੇ ਵੱਲੋਂ ਆਪਦਾ ਕੈਂਡੀਡੇਟ ਖੜ੍ਹਿਆ ਸੀ, ਤਾਂ ਕੀ ਰਿਜ਼ਲਟ ਆਇਆ ਸੀ?
ਹੂੰ ਹੂੰ ਹੂੰ
ਖਡੂਰ ਸਾਹਿਬ ਨੇ ਮਿਹਣਾ ਖੱਟਿਆ ਵੀ ਬੀਬੀ ਖਾਲੜਾ ਨੂੰ ਹਰਾਤਾ।
ਹੂੰ ਹੂੰ ਹਜੇ ਤੱਕ ਹੈ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਇੰਡੀਪੈਂਡੈਂਟ ਖੜ੍ਹਦਾ ਏ, ਸਾਡੀ ਪਾਰਟੀ ਨੇ ਖੁੱਲ੍ਹ ਕੇ ਸਪੋਰਟ ਦਿੱਤੀ ਆ।
ਹੂੰ
ਅਕਾਲੀ ਦਲ ਬਾਦਲ ਨੇ ਉੱਥੇ ਆਪਦਾ ਜਿਹੜੀ ਨੰਗਪੁਣਾ ਦਿਖਾਇਆ ਏ, ਉੱਥੇ ਆਪਦਾ ਵਿਰਸਾ ਸਿੰਘ ਬਲਟੋਹੇ ਨੂੰ ਲੈ ਕੇ ਆਏ।
ਨਹੀਂ ਜਸਪਾਲ ਜੀ, ਤੁਹਾਡੀ ਗੱਲ ਕੱਟਦਾ ਹੈ, ਇਹ ਤਾਂ ਸ਼ੋਸ਼ੇਬਾਜ਼ੀ ਵੀ ਹੈ। ਜੇ ਤੁਸੀਂ ਕਹਿ ਰਹੇ ਹੋ ਤੁਸੀਂ ਸਿੰਪਥੀ ਲੈਣ ਨੂੰ ਵੀ ਪਿੱਛੇ ਕਰਤਾ ਹੋਵੇ ਅਕਾਲੀ ਦਲ ਅੰਮ੍ਰਿਤਸਰ ਨੇ, ਵੀ ਜਿੱਦਣ ਉਹਨਾਂ ਨੇ ਉਮੀਦਵਾਰ ਐਲਾਨਤਾ ਅਕਾਲੀ ਦਲ ਅੰਮ੍ਰਿਤਸਰ ਨੇ ਬੈਕ ਸਟੈਪ ਕਰ ਲਿਆ, ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਅਕਾਲੀ ਦਲ ਹਜੇ ਜਾਂ ਅਕਾਲੀ ਦਲ ਜਾਂ ਹੋਰ ਬੰਦਾ ਹਜੇ ਖੜਾ ਹੈ? ਨੋਮੀਨੇਸ਼ਨ ਤਾਂ 19 ਨੂੰ ਹੈ।
ਅਸੀਂ ਚਲੋ ਉਹ ਵੱਡੇ ਲੈਵਲ 'ਤੇ ਗੱਲ ਆ ਜਾਂਦੀ, ਅਸੀਂ ਆਪਦੇ ਫਤਿਹਗੜ੍ਹ ਸਾਹਿਬ ਦੀ ਗੱਲ ਦੱਸ ਦਿੰਦੇ ਹਾਂ।
ਹੂੰ ਹੂੰ
ਮੈਂ ਯੂਥ ਦਾ ਪ੍ਰਧਾਨ ਹੋਣ ਦੇ ਨਾਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਪੋਰਟ ਦੇ ਵਿੱਚ ਆਏ ਸੀ।
ਹੂੰ
ਸਾਡੇ 'ਤੇ ਉਦੋਂ ਧਰਨੇ ਲਾਏ, ਅਸੀਂ ਮੁਜ਼ਾਹਰੇ ਕੀਤੇ, ਸਾਡੇ 'ਤੇ DSP SSP ਅਤੇ ਉਹਨਾਂ ਨੇ ਵੱਡਾ ਤਸ਼ੱਦਦ ਕੀਤਾ, ਠੀਕ ਨਹੀਂ, ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ।
ਹੂੰ ਹੂੰ
ਕੱਲ੍ਹ ਨੂੰ ਕਹਿਣ ਨੂੰ ਤਾਂ ਸਾਨੂੰ ਵੀ ਕਹਿ ਦੇਣ ਵੀ ਲੋਕੀ ਸਟੰਟ ਖੇਡਦੇ ਨੇ, ਅਸੀਂ ਔਨ ਕੈਮਰਾ ਕਹਿੰਦੇ ਹਾਂ ਵੀ ਸਾਨੂੰ ਕਹਿਣ ਲੱਗ ਜਾਣਗੇ ਵੀ ਅਸੀਂ ਸਟੰਟ
ਹੂੰ ਹੂੰ ਇਹ ਤਾਂ ਨਾਮ ਲੋਕ ਦੇ ਦਿੰਦੇ ਨੇ।
ਖੇਡਦੇ ਨੇ, ਪਰ ਕਿਹੜਾ ਦਿਲੋਂ ਤੁਰਦਾ ਏ, ਕਿਹੜਾ ਆਪਦੀ ਵਾਹ ਵਾਹੀ ਖਾਤਰ ਤੁਰਦਾ, ਉਹ ਤਾਂ ਪੰਜਾਬ ਦੇ ਲੋਕ ਬਹੁਤ ਸੂਝਵਾਨ ਹੋ ਗਏ ਨੇ ਅੱਜ। ਵਾਹ ਵਾਹੀ ਖਾਤਰ ਤਾਂ ਉਹ ਤੁਰਨ ਜਿਨ੍ਹਾਂ ਨੇ ਆਪਦੀਆਂ ਕੁਰਸੀਆਂ ਬਚਾਉਣੀਆਂ ਹੋਣ। ਅਸੀਂ ਤਾਂ ਪੰਥ ਲਈ ਤੁਰੇ ਹਾਂ।
ਹੂੰ
ਕੁਰਸੀ ਬਚਾਉਣੀ ਹੁੰਦੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੀ CM ਦੀ ਕੁਰਸੀ ਉਦੋਂ ਬਚਾ ਲੈਣੀ ਸੀ ਜਦੋਂ ਇਹਨਾਂ ਨੂੰ ਆ ਕੇ ਆਫਰਾਂ ਦਿੰਦੇ ਸੀ।
ਹੂੰ
ਉਦੋਂ ਪੰਥ ਦਾ ਦਾਅਵਾ ਠੋਕ ਕੇ ਇਹਨਾਂ ਨੇ ਆਪਦੀ ਜਿਹੜੀ ਕੁਰਬਾਨੀ ਆ ਉਸ ਨੂੰ ਮੂਹਰੇ ਰੱਖਿਆ ਗਿਆ ਵੀ ਅਸੀਂ ਕੁਰਬਾਨੀਆਂ ਦੇ ਦਾਂਗੇ ਪਰ ਪੰਥ ਨੂੰ ਮਿਹਣਾ ਨਹੀਂ ਦੇਵਾਂਗੇ।
ਫਿਰ ਲੋਕ ਤਾਂ ਨਹੀਂ ਨਾਲ ਤੁਰੇ।
ਲੋਕਾਂ ਦੀ ਗਲਤੀ ਆ, ਲੋਕਾਂ ਦੀ ਗਲਤੀ ਆ ਵੀ ਉਹਨਾਂ ਨੇ ਸੱਚ ਨੂੰ ਨਹੀਂ ਪਹਿਚਾਨਿਆ। ਸੱਚ ਅੱਜ ਸਾਹਮਣੇ ਆ ਰਿਹਾ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਲੋਕੀ ਹਰ ਗੱਲ ਘੋਖ ਕਰਦੇ ਨੇ ਵੀ ਕੌਣ ਸਹੀ ਹੈ ਕੌਣ ਗਲਤ ਆ। ਹੁਣ ਗਾਲਾਂ ਕੱਢਦੇ ਨੇ ਕਿ ਨਹੀਂ ਕੱਢਦੇ ਬਾਦਲ ਵਾਲਿਆਂ ਨੂੰ, ਇਹਨਾਂ ਨੇ ਕੀ ਕੀਤਾ ਕੀ ਨਹੀਂ।
ਬਾਦਲਾਂ ਨੂੰ ਇਨਾਮ ਮਿਲ ਗਿਆ, ਬਾਦਲਾਂ ਨੂੰ ਇਨਾਮ ਮਿਲ ਗਿਆ, ਕਿੱਥੇ ਸਰਕਾਰ ਕਿੱਥੇ ਹੁਣ ਦੋ ਸੀਟਾਂ ਤੇ ਕਿੱਥੇ ਬੈਠੇ ਨੇ, ਹਨਾ? ਤੇ ਇਹਨਾਂ ਦੀ ਗਰੋਥ ਕਿਵੇਂ ਆਪਣੀ ਸ਼੍ਰੋਮਣੀ ਅੰਮ੍ਰਿਤਸਰ ਦੀ ਹੋਏਗੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗਰੋਥ ਤਾਂ ਪੰਥ ਨੇ ਹੈ, ਪੰਥ ਦੇ ਦਾਅਵਾ
ਕਿਉਂਕਿ ਦਾਅਵਾ ਕਰ ਰਹੇ ਨੇ ਖਹਿਰਾ ਸਾਹਿਬ, ਦਾਅਵਾ ਕਰ ਰਹੇ ਨੇ, ਕਹਿੰਦੇ ਸੀਟ ਮੈਂ ਕੱਢੂੰਗਾ, ਇਹ ਚੱਲੇ ਹੋਏ ਕਾਰਤੂਸ ਨੇ ਸਾਰੇ।
ਉਹ ਤਾਂ ਦਾਅਵਾ ਕਰੀ ਜਾਣ। ਅਸੀਂ 3 ਮਹੀਨਿਆਂ 'ਚ ਦਾਅਵਾ ਠੋਕਤਾ ਸੀ, 3 ਮਹੀਨਿਆਂ 'ਚ 92 ਨੂੰ ਮੁੱਦੇ ਭਾਰ ਲਾਤਾ ਸੀ।
ਕਹਿੰਦੇ ਜਿਹੜੀ ਇੱਕ ਆਈ ਸੀ ਉਹ ਵੀ ਨਹੀਂ ਆਉਣੀ। ਹੂੰ ਹੂੰ
ਉਹ ਪੰਜਾਬ ਦੀ ਤਾਕਤ ਸੀ।
ਹੂੰ
ਉਹ ਸੂਝਵਾਨ ਹੋ ਗਏ ਨੇ ਲੋਕ ਵੀ ਬਦਲਾਅ ਹੇਠ ਕਿਹੜੇ ਆਏ ਸੀ, ਬਦਲਾਅ ਕਿਹਨੇ ਲਿਆਂਦਾ ਤੇ ਤਰੱਕੀ ਕਿਹਨੇ ਦਿੱਤੀ ਆ।
ਹੂੰ ਹੂੰ
ਸਰਦਾਰ ਮਾਨ ਦੀ ਹੁਣ ਕਾਰਜਸ਼ੈਲੀ ਜਿਹੜੀ ਉੱਥੇ ਹੋਈ ਆ 1.5 ਸਾਲ ਦੇ ਵਿੱਚ, 3 ਵੱਡੇ ਹਸਪੀਟਲ, ਅੰਡਰਗਰਾਊਂਡ ਜਿਹੜੀਆਂ ਲਾਈਨਾਂ ਦਾ ਪ੍ਰੋਜੈਕਟ, ਅਤੇ ਕੈਂਸਰ ਦੇ ਇੱਕ ਮਰੀਜ਼ ਨੂੰ 3.5 ਲੱਖ ਰੁਪਈਆ ਗ੍ਰਾਂਟ, ਅਤੇ ਜਿਹੜੇ ਅਪਾਹਿਜ ਲੋਕ ਸੀ ਉਹਨਾਂ ਨੂੰ ਬਾਈਸਾਈਕਲਾਂ, ਟੈਂਕੀਆਂ
ਹੂੰ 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 ਹੂੰ
ਪਿੰਡ ਪਿੰਡ ਪੱਧਰ 'ਤੇ।
ਹੂੰ
ਪੰਜਾਬ ਦੀ ਗੱਲ ਜਿਹੜੀ ਅਸਲ ਮਤਲਬ ਪਾਰਲੀਮੈਂਟ 'ਚ ਜਾ ਕੇ ਹਿੱਕ ਠੋਕ ਕੇ ਕਹਿਣਾ ਵੀ ਹਾਂ ਤੁਸੀਂ ਸਾਡੇ ਮੁੰਡੇ ਮਾਰੇ ਆ, ਇਹ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਸਕਦਾ, ਹੋਰ ਕੋਈ ਲੀਡਰ 'ਚ ਐਡਾ ਦਮ ਨਹੀਂ ਹੈ ਵੀ ਕੋਈ ਇਹੋ ਜਿਹੀ ਗੱਲ ਕਰਦੇ।
ਹੂੰ
ਇਹ ਦਾਅਵਾ ਤਾਂ ਅਸੀਂ ਠੋਕਦੇ ਹਾਂ ਤਾਂ ਕਿਉਂਕਿ ਅਸੀਂ ਕੰਮ ਕੀਤੇ ਹੋਏ ਹਾਂ, ਪਿੰਡ ਦੇ ਹੰਢਾ ਕੇ ਅੱਗੇ ਲੈ ਕੇ ਆਏ ਹਾਂ।
ਹੂੰ ਹੂੰ
ਪੰਜਾਬ ਦੇ ਲੋਕ ਸੂਝਵਾਨ ਬਹੁਤ ਹੋ ਗਏ ਨੇ, ਤਾਂ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ੍ਹੇ ਹਾਂ, ਤਾਂ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵਲੰਟੀਅਰ ਬਣ ਕੇ, ਮੈਂਬਰ ਬਣ ਕੇ, ਵਰਕਰ ਬਣ ਕੇ ਸਾਡੇ ਨਾਲ ਤੁਰ ਰਹੇ ਨੇ। ਸਾਨੂੰ ਜਾਣਾ ਨਹੀਂ ਪੈਂਦਾ, ਉਹ ਆਪ ਆਉਂਦੇ ਆ ਸਾਡੇ ਕੋਲ।
ਹੂੰ।
ਬਿਲਕੁਲ।